ਸਤਿ ਸ੍ਰੀ ਅਕਾਲ ਜੀ, ਮੈਂ ਸਤਨਾਮ ਪਾਲੀਆ ਇੱਕ ਵਾਰੀ ਫੇਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਗੱਲ ਕਰਾਂਗੇ ਉਹਨਾਂ ਪਖੰਡੀ ਬਾਬਿਆਂ ਦੀ ਜੋ ਭੋਲੀ ਭਾਲੀ ਜਨਤਾ ਨੂੰ ਇਲਾਜ ਦੇ ਨਾਂ 'ਤੇ ਹੱਥੌੜਿਆਂ, ਝਾੜਿਆਂ, ਧਾਗਿਆਂ, ਤਵੀਤਾਂ ਅਤੇ ਸੁਆਹ ਦੀਆਂ ਪੁੜੀਆਂ ਆਦਿ ਆਦਿ ਦੇ ਨਾਂ 'ਤੇ ਗੁੰਮਰਾਹ ਕਰਦੇ ਨੇ। ਉਹਨਾਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰਨ ਲੱਗਿਆ। ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੋ ਵੱਡੀ ਮਾਤਾ ਛੋਟੀ ਮਾਈ ਹੋਵੇ ਮੋਚ ਗਿੱਟੇ ਨੂੰ ਆਈ, ਵੱਡੀ ਮਾਤਾ ਛੋਟੀ ਮਾਈ ਹੋਵੇ ਮੋਚ ਗਿੱਟੇ ਨੂੰ ਆਈ, ਚੜ੍ਹਦਾ ਹੋਵੇ ਤਾਪ ਜੇ ਦਈਆ ਜਾਂ ਫਿਰ ਰਹਿੰਦੀ ਟੈਨਸ਼ਨ ਜੀ ਐ, ਜੇ ਸਿਰ ਰਹਿੰਦਾ ਭਾਰੀ ਭਾਰੀ ਮਿੰਟ ਵਿੱਚ ਹੌਲਾ ਕਰਦੇ ਨੇ। ਓਏ ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ, ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ। ਉਹ ਸੁਆਹ ਦੀ ਪੁੜੀ ਹੀ ਚੱਲਦੀ ਹੋਵੇ ਬਿਮਾਰੀ ਕੈਸੀ ਵੀ, ਕੰਮ ਤਵੀਤਾਂ ਕਰਨਾ ਕੋਈ ਨਾ ਲੋੜ ਥੈਰੇਪੀ ਦੀ। ਸੁਆਹ ਦੀ ਪੁੜੀ ਹੀ ਚੱਲਦੀ ਹੋਵੇ ਬਿਮਾਰੀ ਕੈਸੀ ਵੀ, ਕੰਮ ਤਵੀਤਾਂ ਕਰਨਾ ਕੋਈ ਨਾ ਲੋੜ ਥੈਰੇਪੀ ਦੀ। ਨਾ ਕੋਈ ਟੈਸਟ ਈ ਸੀ ਜੀ ਦਾ, ਨਾ ਕੋਈ ਟੈਸਟ ਈ ਸੀ ਜੀ ਦਾ ਰੌਲਾ ਗੌਲਾ ਕਰਦੇ ਨੇ। ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ, ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ। ਠੱਗੀ ਠੋਰੀ ਨਾਲ ਹੀ ਮੁੱਢ ਤੋਂ ਐਸ਼ਾਂ ਕਰੀਆਂ ਨੇ, ਕਿਰਤੀ ਦੇ ਤਨ ਲੀਰਾਂ ਸਾਧ ਹੰਢਾਉਂਦੇ ਜਰੀਆਂ ਨੇ। ਠੱਗੀ ਠੋਰੀ ਨਾਲ ਹੀ ਮੁੱਢ ਤੋਂ ਐਸ਼ਾਂ ਕਰੀਆਂ ਨੇ, ਕਿਰਤੀ ਦੇ ਤਨ ਲੀਰਾਂ ਸਾਧ ਹੰਢਾਉਂਦੇ ਜਰੀਆਂ ਨੇ। ਲਾ ਲਾ ਕਲਫਾਂ ਕਾਲਾ, ਲਾ ਲਾ ਕਲਫਾਂ ਕਾਲਾ, ਝਾਟਾ ਧੌਲਾ ਕਰਦੇ ਨੇ। ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ, ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ। ਅਸੀਂ ਤੜਕੇ ਵਹਿਮਾਂ ਭਰਮਾਂ ਦੀ ਮੂੜੀ 'ਤੇ ਬੈਠੇ ਹਾਂ, ਦੁਨੀਆ ਤੁਰ ਗਈ ਚੰਨ 'ਤੇ ਅਸੀਂ ਰੂੜੀ 'ਤੇ ਬੈਠੇ ਹਾਂ।
ਅਸੀਂ ਤੜਕੇ ਵਹਿਮਾਂ ਭਰਮਾਂ ਦੀ ਮੂੜੀ ਤੇ ਬੈਠੇ ਹਾਂ, ਦੁਨੀਆ ਤੁਰ ਗਈ ਚੰਨ ਤੇ, ਅਸੀਂ ਰੂੜੀ ਤੇ ਬੈਠੇ ਹਾਂ। ਚਾਨਣ ਦਾ ਗਲ ਘੁੱਟ ਕੇ, ਚਾਨਣ ਦਾ ਗਲ ਘੁੱਟ ਕੇ ਹਨੇਰਾ ਚੌਲਾ ਕਰਦੇ ਨੇ। ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ। ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ। ਕਈਆਂ ਪੱਤ ਗਵਾ ਲਈ, ਕਈਆਂ ਹੋਰ ਗਵਾਉਣੀ ਐ। ਸਾਨੂੰ ਅਕਲ ਪਾ ਲਈਏ, ਪਤਾ ਨਹੀਂ ਕਿਸ ਦਿਨ ਆਉਣੀ ਐ। ਕਈਆਂ ਪੱਤ ਗਵਾ ਲਈ, ਕਈਆਂ ਹੋਰ ਗਵਾਉਣੀ ਐ। ਉਹ ਸਾਨੂੰ ਅਕਲ ਪਾ ਲਈਏ, ਪਤਾ ਨਹੀਂ ਕਿਸ ਦਿਨ ਆਉਣੀ ਐ। ਫਾਇਦਾ ਚੱਕ ਪਖੰਡੀ, ਫਾਇਦਾ ਚੱਕ ਪਖੰਡੀ ਕਾਚ ਮਚੌਲਾ ਕਰਦੇ ਨੇ। ਇੱਥੇ ਕੈਂਸਰ ਦਾ ਵੀ ਬਾਬੇ ਹੱਥ ਹਥੌਲਾ ਕਰਦੇ ਨੇ। ਇੱਥੇ ਕੈਂਸਰ ਦਾ ਵੀ ਬਾਬਾ ਜੀ ਹੱਥ ਥੌਲਾ ਕਰਦੇ ਨੇ। ਧੰਨਵਾਦ।